ਤਾਂ ਉਸ ਵੇਲੇ ਇਸ ਗੌਰਮੈਂਟ ਨੇ, ਬਾਦਲ ਗੌਰਮੈਂਟ ਨੇ ਇੱਕ ਤਕੀਆ ਕਲਾਮ ਬਣਾ ਲਿਆ ਕਿ ਜਿਹੜੇ ਸ਼ਾਂਤਮਈ ਸੰਘਰਸ਼ ਸਿੱਖ ਕਰਦੇ ਆ, ਇੱਕ ਕਾਂ ਮਾਰ ਕੇ ਟੰਗ ਦਿਓ, ਬਾਕੀ ਆਪੇ ਭੱਜ ਜਾਣਗੇ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਦੇ ਵਿੱਚ ਇਹ ਸਾਰੀਆਂ ਘਟਨਾਵਾਂ ਵਾਪਰੀਆਂ, ਬੇਅਦਬੀ ਹੋਈ, ਗੋਲੀ ਕਾਂਡ ਨਾਲ ਸਿੰਘ ਸ਼ਹੀਦ ਹੋਏ, ਉਹਨਾਂ ਤੇ ਇਨਸਾਫ ਕੀ ਦੇਣਾ ਸੀ? ਫਿਰ ਕੌਮ ਨੂੰ ਇਹੋ ਟੇਕ ਹੁੰਦੀ ਆ ਵੀ ਯਾਰ ਸਰਕਾਰ ਬਦਲਦੀ ਹੈ। ਪਰ ਕੈਪਟਨ ਅਮਰਿੰਦਰ ਸਿੰਘ ਨੇ ਵੀ ਇਨਸਾਫ ਦੇਣ ਦੀ ਬਜਾਏ ਉਹ ਬਾਦਲਾਂ ਨਾਲ ਰਲ ਗਿਆ, ਬਾਦਲ ਉਹਦੇ ਨਾਲ ਰਲ ਗਏ। ਬਾਦਲਾਂ ਨੇ ਉਹਦੇ ਗੁਨਾਹ ਮਾਫ ਤੇ ਕੈਪਟਨ ਨੇ ਉਹਨਾਂ ਦੇ ਸਾਰੇ ਜਿਹੜੇ ਆ ਗੁਨਾਹ ਜਿਹੜੇ ਆ ਮਾਫ ਕਰ ਦਿੱਤੇ, ਦੋਵੇਂ ਰਲ ਗਏ ਤੇ ਇਹਨਾਂ ਫਰੈਂਡਲੀ ਤੌਰ ਤੇ ਦੋਵਾਂ ਨੇ ਕਲੀਸ਼ਨ ਸਰਕਾਰ ਚਲਾਈ ਆ, ਬਾਦਲਾਂ ਤੇ ਕੈਪਟਨ ਅਮਰਿੰਦਰ ਸਿੰਘ ਨੇ ਰਲ ਕੇ। ਕਿਹਨਾਂ ਦੇ ਰਾਜ 'ਚ ਹੋਈ, ਕਿਹਨਾਂ ਕਰਵਾਈ, ਲੋਕਾਂ ਨੇ ਬਾਰ-ਬਾਰ ਉਹਨਾਂ ਨੂੰ ਸਜ਼ਾ ਦਿੱਤੀ ਆ, ਖਾਸ ਕਰਕੇ ਬਾਦਲ ਪਰਿਵਾਰ ਨੂੰ, akali dal ਬਾਦਲ ਨੂੰ ਬਾਰ-ਬਾਰ ਜਿਹੜੀ ਆ ਸਜ਼ਾ ਦੇ ਕੇ ਜਿਹੜੀ ਆ ਘਰ ਤੋਰਿਆ। ਬੇਨਤੀ ਕਰ ਸਕਦੇ ਹਾਂ ਕਿ ਬਾਦਲ ਪਰਿਵਾਰ ਨੂੰ ਜਿਹੜਾ ਵਸਦਾ, ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਜਿੰਨੇ ਉਹਨਾਂ ਦੇ ਗੁਨਾਹ ਆ, ਇੱਕ ਤੇ ਫਖਰੇ ਕੌਮ ਅਵਾਰਡ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋ ਵਾਪਸ ਲਿਆ ਜਾਵੇ, ਦੂਸਰਾ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਵੱਖ ਕਰਕੇ ਤੇ ਪੰਥ ਚੋਂ ਉਹਨੂੰ ਜਿਹੜਾ ਵਾ ਛੇਕ ਦਿੱਤਾ ਜਾਵੇ।
akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਆਪਣਾ ਸਪਸ਼ਟੀਕਰਨ ਜਿਹੜਾ ਅਕਾਲ ਤਖਤ ਦੇ ਜਥੇਦਾਰਾਂ ਨੂੰ ਸੌਂਪ ਦਿੱਤਾ ਹੈ। ਹਾਲਾਂਕਿ ਅਕਾਲ ਤਖਤ ਦੇ ਜਥੇਦਾਰ 30 ਤਰੀਕ ਨੂੰ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਏਗੀ, ਉਸ ਦੇ ਵਿੱਚ ਆਪਣਾ ਫੈਸਲਾ ਸੁਣਾਉਣਗੇ। ਸਾਡੇ ਨਾਲ ਮਨਜੀਤ ਸਿੰਘ ਭੋਮਾ ਜੀ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜਿਹੜਾ ਚੇਅਰਮੈਨ ਧਰਮ ਪ੍ਰਚਾਰ ਕਮੇਟੀ ਦੇ ਸਾਡੇ ਨਾਲ ਮੌਜੂਦ ਹੈ। ਭੋਮਾ ਜੀ, ਕਿਵੇਂ ਦੇਖਦੇ ਹੋ ਇਹ ਸਾਰੇ ਸਿਲਸਿਲੇਵਾਰ ਜਿਹੜੀ ਚੀਜ਼ਾਂ ਹੋਈਆਂ ਵਾ, ਜਿਹੜਾ ਸਪਸ਼ਟੀਕਰਨ ਮੰਗਿਆ ਗਿਆ ਸੁਖਬੀਰ ਬਾਦਲ ਕੋਲ, ਸੁਖਬੀਰ ਬਾਦਲ ਨੇ ਉਸ ਦੇ ਵਿੱਚ ਗਲਤੀਆਂ ਮੰਨੀਆਂ ਵਾ, ਉਸ ਸਾਰੇ ਕਿੱਸੇ ਨੂੰ ਕਿਵੇਂ ਦੇਖਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੀ ਇਹ ਗੱਲ ਸਮਝਣ ਵਾਲੀ ਗੱਲ ਆ ਕਿ ਇਹ ਬਹੁਤ ਇੱਕ ਸੰਵੇਦਨਸ਼ੀਲ ਮੁੱਦਾ ਵਾ। ਪੰਥ ਦੇ, ਸਿੱਖ ਕੌਮ ਦੇ ਤੇ ਸਮੁੱਚੇ ਪੰਜਾਬੀਆਂ ਦੇ ਵਿੱਚ ਜਿਹੜਾ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਰਧਾ ਤੇ ਵਿਸ਼ਵਾਸ ਰੱਖਦਾ, ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਆ, ਉਹਦੇ ਮਨ 'ਚ ਅੱਜ ਵੀ ਪੀੜਾ ਵਾ, ਉਹਨੂੰ ਅੱਜ ਵੀ ਦੁੱਖ ਆ। ਭਾਵੇਂ ਘਟਨਾ 2015 ਦੇ ਵਿੱਚ ਵਾਪਰੀ, ਪਰ ਇਹ ਜਿਹੜੀ ਅੱਗ ਆ, ਇਹ ਜਿਹੜਾ ਗੁੱਸਾ ਵਾ, ਅੱਜ ਵੀ ਪਹਿਲੇ ਦੀ ਤਰ੍ਹਾਂ ਜਿਹੜਾ ਵਾ ਕੌਮ ਦੇ ਵਿੱਚ ਜਿਹੜਾ ਵਾ ਮੌਜੂਦ ਆ। ਹੁਣ ਸਿੱਖ ਕੌਮ ਨੇ 2015 ਤੋਂ ਲੈ ਕੇ ਜਦੋਂ ਇਹ ਘਟਨਾਵਾਂ ਵਾਪਰੀਆਂ, ਉਸ ਸਮੇਂ ਬਾਦਲਾਂ ਦੀ ਅਕਾਲੀ ਸਰਕਾਰ ਸੀ ਪੰਜਾਬ ਦੇ ਵਿੱਚ। ਕੌਮ ਨੇ ਇਨਸਾਫ ਲੈਣ ਲਈ ਸੜਕਾਂ ਤੇ ਆਈ। ਕੌਮ ਨੂੰ ਇਨਸਾਫ ਦੇਣ ਦੀ ਬਜਾਏ ਬਹਿਬਲ ਗੋਲੀਕਾਂਡ ਦੇ ਵਿੱਚ ਦੋ ਸਿੱਖ ਨੌਜਵਾਨ ਜਿਹੜੇ ਆ ਸ਼ਹੀਦ ਕਰ ਦਿੱਤੇ ਗਏ। ਇਨਸਾਫ ਤੇ ਕੀ ਦੇਣਾ ਸੀ? ਫਿਰ ਇਹਨਾਂ ਨੇ ਇੱਕ ਤਕੀਆ ਕਲਾਮ ਬਣਾ ਲਿਆ, ਜਦੋਂ ਵੀ ਬਰਗਾੜੀ ਨੂੰ ਲੈ ਕੇ ਡੇਰੇ ਰਾਮ ਰਹੀਮ ਦੇ ਵਿਰੁੱਧ ਤੇ ਬਹਿਬਲ ਦਾ ਇਨਸਾਫ ਲੈਣ ਲਈ ਸਿੱਖ ਸੰਗਤਾਂ ਸੜਕਾਂ ਤੇ ਉਤਰੀਆਂ, ਤਾਂ ਉਸ ਵੇਲੇ ਇਸ ਗੌਰਮੈਂਟ ਨੇ, ਬਾਦਲ ਗੌਰਮੈਂਟ ਨੇ ਇੱਕ ਤਕੀਆ ਕਲਾਮ ਬਣਾ ਲਿਆ ਕਿ ਜਿਹੜੇ ਸ਼ਾਂਤਮਈ ਸੰਘਰਸ਼ ਸਿੱਖ ਕਰਦੇ ਆ, ਇੱਕ ਕਾਂ ਮਾਰ ਕੇ ਟੰਗ ਦਿਓ, ਬਾਕੀ ਆਪੇ ਭੱਜ ਜਾਣਗੇ। ਇਹ ਨਾ ਤਕੀਆ ਕਲਾਮ ਸੀ। ਤੇ ਉਹ ਤੁਸੀਂ ਵੇਖੋ, ਭਾਈ ਜਸਪਾਲ ਸਿੰਘ ਚੌੜਾ ਮਧਰਾ, ਭਾਈ ਕਰਮਜੀਤ ਸਿੰਘ ਸੁਨਾਮ, ਭਾਈ ਦਰਸ਼ਨ ਸਿੰਘ ਲੁਹਾਰਾ ਲੁਧਿਆਣੇ, ਇਹ ਤਾਦਕ ਕਿੰਨੇ ਇਹਨਾਂ ਦੀ ਗੋਲੀ ਦੇ ਨਾਲ, ਇਕੱਲੇ ਬਹਿਬਲ ਵਾਲੇ ਨਹੀਂ ਆ, ਜਿਹੜੇ ਰੋਸ ਪ੍ਰਦਰਸ਼ਨਾਂ ਦੇ ਵਿੱਚ ਜਿਹੜੇ ਸਿੰਘ ਸ਼ਹੀਦ ਹੋਏ ਆ, ਉਹ ਵੀ ਇਹਨਾਂ ਦੀ ਗੋਲੀ ਨਾਲ ਸ਼ਹੀਦ ਹੋਏ ਆ। ਤੇ ਕੌਮ ਦੇ ਵਿੱਚ ਬਹੁਤ ਵੱਡਾ ਜਿਹੜਾ ਵਾ ਗੁੱਸਾ ਸੀ ਤੇ ਅੱਜ ਵੀ ਮੌਜੂਦ ਆ। ਉਹ ਗੁੱਸਾ ਤੁਸੀਂ ਜਿਹੜੀਆਂ ਨੇ ਪਿੱਛੇ ਜਿਹੜੀਆਂ ਨੇ ਚੋਣਾਂ ਜਿਹੜੀਆਂ ਨੇ ਵਿਧਾਨ ਸਭਾ ਦੀਆਂ ਹੋਈਆਂ ਜਾਂ ਲੋਕ ਸਭਾ ਦੀਆਂ ਹੋਈਆਂ ਜਾਂ ਹਾਲੇ ਜਲੰਧਰ ਦੀ ਜਿਮਨੀ ਚੋਣ 'ਚ ਤੁਸੀਂ ਉਹ ਜਿਹੜਾ ਵਾ ਪ੍ਰਤੱਖ ਰੂਪ ਦੇ ਵਿੱਚ ਦੇਖ ਸਕਦੇ ਆ। ਜਿਨ੍ਹਾਂ ਦੇ ਰਾਜ ਦੇ ਵਿੱਚ ਇਹ ਸਾਰੀਆਂ ਘਟਨਾਵਾਂ ਵਾਪਰੀਆਂ, ਬੇਅਦਬੀ ਹੋਈ, ਗੋਲੀ ਕਾਂਡ ਨਾਲ ਸਿੰਘ ਸ਼ਹੀਦ ਹੋਏ, ਉਹਨਾਂ ਤੇ ਇਨਸਾਫ ਕੀ ਦੇਣਾ ਸੀ? ਫਿਰ ਕੌਮ ਨੂੰ ਇਹੋ ਟੇਕ ਹੁੰਦੀ ਆ ਵੀ ਯਾਰ ਸਰਕਾਰ ਬਦਲਦੀ ਹੈ, ਸਰਕਾਰ ਪਲਟਦੀ ਹੈ। ਤੇ ਲੋਕਾਂ ਨੇ, ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਕਸਮ ਖਾਧੀ ਕਿ ਮੈਂ ਬੇਅਦਬੀ ਦੇ ਦੋਸ਼ੀਆਂ ਨੂੰ, ਨਸ਼ੇ ਦੇ ਸੌਦਾਗਰਾਂ ਨੂੰ ਮੈਂ ਜਿਹੜੀਆਂ ਨੇ ਸਜ਼ਾਵਾਂ ਦਊਂਗਾ। ਤੇ ਕੌਮ ਨੇ ਉਹਦੇ ਤੇ ਫੇਥ ਕਰਕੇ ਤੇ ਬਾਦਲਾਂ ਨੂੰ ਘਰ ਤੋਰਤਾ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਪੰਜਾਬ ਦਾ ਰਾਜ ਭਾਗ ਉਹਦੇ ਹਵਾਲੇ ਕਰਤਾ। ਪਰ ਕੈਪਟਨ ਅਮਰਿੰਦਰ ਸਿੰਘ ਨੇ ਵੀ ਇਨਸਾਫ ਦੇਣ ਦੀ ਬਜਾਏ ਉਹ ਬਾਦਲਾਂ ਨਾਲ ਰਲ ਗਿਆ, ਬਾਦਲ ਉਹਦੇ ਨਾਲ ਰਲ ਗਏ। ਬਾਦਲਾਂ ਨੇ ਉਹਦੇ ਗੁਨਾਹ ਮਾਫ ਤੇ ਕੈਪਟਨ ਨੇ ਉਹਨਾਂ ਦੇ ਸਾਰੇ ਜਿਹੜੇ ਆ ਗੁਨਾਹ ਜਿਹੜੇ ਆ ਮਾਫ ਕਰ ਦਿੱਤੇ। ਦੋਵੇਂ ਰਲ ਗਏ ਤੇ ਇਹਨਾਂ ਫਰੈਂਡਲੀ ਤੌਰ ਤੇ ਦੋਵਾਂ ਨੇ ਕੋਲੀਸ਼ਨ ਸਰਕਾਰ ਚਲਾਈ ਆ, ਬਾਦਲਾਂ ਤੇ ਕੈਪਟਨ ਅਮਰਿੰਦਰ ਸਿੰਘ ਨੇ ਰਲ ਕੇ। ਕੌਮ ਦੇ ਵਿੱਚ ਇਹ ਗੱਲ ਹੋਈ ਵੀ ਆਪਾਂ ਤਾਂ ਇਨਸਾਫ ਲੈਣ ਲਈ ਕੈਪਟਨ ਅਮਰਿੰਦਰ ਸਿੰਘ ਨੂੰ ਰਾਜ ਭਾਗ ਸੌਂਪਿਆ ਸੀ ਤੇ ਕੁੱਤੀ ਚੋਰਾਂ ਨਾਲ ਰਲ ਗਈ। ਲੋਕ ਫੇਰ ਫਸ ਗਏ ਦੋਵਾਂ ਦੇ ਵਿਚਕਾਰ, ਜਾਈਏ ਤੇ ਕਿੱਧਰ ਜਾਈਏ। ਪਰ ਪੰਜਾਬ ਦੇ ਲੋਕਾਂ ਨੇ, ਜਿਵੇਂ ਪਹਿਲਾਂ ਮੈਂ ਗੱਲ ਕੀਤੀ ਹੈ, ਲੋਕਾਂ ਨੂੰ ਪਤਾ ਬੇਅਦਬੀ ਕਿਹਨੇ ਕੀਤੀ, ਕਿਹਨਾਂ ਦੇ ਰਾਜ 'ਚ ਹੋਈ, ਕਿਹਨਾਂ ਕਰਵਾਈ। ਲੋਕਾਂ ਨੇ ਬਾਰ-ਬਾਰ ਉਹਨਾਂ ਨੂੰ ਸਜ਼ਾ ਦਿੱਤੀ ਹੈ, ਖਾਸ ਕਰਕੇ ਬਾਦਲ ਪਰਿਵਾਰ ਨੂੰ, akali dal ਬਾਦਲ ਨੂੰ ਬਾਰ-ਬਾਰ ਜਿਹੜੀ ਆ ਸਜ਼ਾ ਦੇ ਕੇ ਜਿਹੜੀ ਆ ਘਰ ਤੋਰਿਆ। ਲੋਕ ਸਭਾ 'ਚ ਇਹਨਾਂ ਦੇ ਜ਼ਮਾਨਤਾਂ ਜ਼ਬਤ ਕਰਾਤੀਆਂ, ਇਹ ਤੋਂ ਵੱਡੀ ਕੀ ਹੈ। ਜਲੰਧਰ ਦੇ ਵਿੱਚ ਜਿਮਨੀ ਚੋਣ ਹੋਈ ਹੈ ਤਾਂ 744 ਕੇ ਕਿੰਨੀਆਂ ਵੋਟਾਂ ਪਈਆਂ ਨੇ ਦੋਵਾਂ ਬੀਐਸਪੀ ਤੇ akali dal ਬਾਦਲ ਨੂੰ, ਜਿਹਦਾ ਜਿਹੜਾ ਵਾ ਅੱਧ ਲਾ ਲਿਆ ਜਾਵੇ ਤੇ 322 ਕੇ ਵਗੈਰਾ ਵਗੈਰਾ ਇੰਨੀਆਂ sukhbir badal ਨੂੰ ਵੋਟਾਂ ਪਈਆਂ ਨੇ। ਇਹਦੋਂ ਵੱਧ ਤੇ ਜਿਹੜੇ ਤੱਕੜੀ ਚੋਣ ਨਿਸ਼ਾਨ ਤੇ ਜਿਹੜਾ ਬੀਬੀ ਲੜੀ ਆ ਉਹ 1200 ਕੇ 1500 ਲੈ ਗਈ। ਇੱਕ ਮਿੰਟ ਮੇਰੀ ਗੱਲ ਸੁਣੋ, ਹਾਲੇ ਉਹਨਾਂ ਦੀ ਇਹਨਾਂ ਹਮਾਇਤ ਵਾਪਸ ਲੈ ਲਈ ਹੈ। ਇੱਕ ਵਾਰੀ ਉਹ ਦੂਸਰੇ ਪਾਸੇ ਆਮ ਆਦਮੀ ਪਾਰਟੀ 'ਚ ਵੀ ਸ਼ਾਮਲ ਹੋ, ਪਰ ਇਸ ਦੇ ਬਾਵਜੂਦ ਵੀ ਬੀਐਸਪੀ ਤੇ akali dal ਨੂੰ ਬੀਬੀ ਨੇ ਵੱਧ ਵੋਟਾਂ ਜਿਹੜੀਆਂ ਨੇ ਲੈ ਗਈ। ਪੰਜਾਬ ਦੇ ਲੋਕਾਂ ਨੇ, ਪੰਥ ਨੇ ਬਾਰ-ਬਾਰ ਬਾਦਲ ਪਰਿਵਾਰ ਨੂੰ ਤੇ akali dal ਬਾਦਲ ਨੂੰ ਸਜ਼ਾ ਤੇ ਸਜ਼ਾ ਸੁਣਾ ਰਹੇ ਆ। ਮੋਟੀ ਜਿਹੀ ਗੱਲ ਆ ਵੀ ਬਾਦਲਾਂ ਨੇ ਇਨਸਾਫ ਦਿੱਤਾ ਨਹੀਂ ਜਿਨ੍ਹਾਂ ਦੇ ਰਾਜ 'ਚ ਇਹ ਸਾਰਾ ਕੁਝ ਹੋਇਆ। ਕੈਪਟਨ ਨੇ ਦੇਣਾ ਸੀ, ਕੁੱਤੀ ਚੋਰਾਂ ਨਾਲ ਰਲ ਗਈ। ਹੁਣ ਇਹ ਗੇਂਦ ਘੁੰਮ ਘੁਮਾ ਕੇ ਕਈ ਵਾਰੀ ਇਹਨਾਂ ਡਰਾਮੇ ਕੀਤੇ ਬਾਦਲ ਪਰਿਵਾਰ ਨੇ, akali dal ਬਾਦਲ ਨੇ, ਕਿ ਅਸੀਂ ਜਾਣੇ ਅਣਜਾਣੇ ਗਲਤੀਆਂ ਹੋਈਆਂ ਜੀ, ਅਸੀਂ ਇੱਥੇ ਸੇਵਾ ਕਰਨ ਆਏ ਹਾਂ, ਜੇ ਕਰਨ ਆਏ ਹਾਂ, ਉਹ ਕਰਨਾ, ਪਰ ਕੌਮ ਨੇ ਮਾਫ ਨਹੀਂ ਕੀਤਾ।
ਜਥੇ ਹੁਣ ਜਥੇ ਲੱਗਦਾ ਹੈ ਜਥੇ
ਮੈਂ ਉੱਥੇ ਆ ਰਿਹਾ ਜੀ। ਫਿਰ ਇਹਨਾਂ ਇੱਕ ਹੋਰ ਡਰਾਮਾ ਕੀਤਾ ਵੀ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਇਹਨਾਂ ਜਿਹੜਾ ਵਾ ਕਿਹਾ ਵੀ ਅਸੀਂ ਜਾਣੇ ਅਣਜਾਣੇ ਹੋਈਆਂ ਗਲਤੀਆਂ ਦੀ ਮਾਫੀ ਮੰਗਦੇ। ਕੌਮ ਨੇ ਤਾਂ ਵੀ ਇਹਨਾਂ ਨੂੰ ਮਾਫ ਨਹੀਂ ਕੀਤਾ, ਕਿਉਂਕਿ ਉਹਨਾਂ ਦਾ ਉਹ ਜਿਹੜਾ ਵਾ ਪ੍ਰੋਸੈਸ ਆ, ਉਹ ਜਿਹੜੀ ਵਿਧੀ ਆ, ਉਹ ਬਿਲਕੁਲ ਗਲਤ ਸੀ। ਮਾਫੀ ਇੰਜ ਨਹੀਂ ਮੰਗੀ ਜਾਂਦੀ। ਉਹ ਅਕਾਲ ਤਖਤ ਸਾਹਿਬ ਦਾ ਇੱਕ ਵਿਧੀ ਵਿਧਾਨ ਆ, ਜਿਵੇਂ ਹੁਣ ਇਹਨਾਂ ਐਪਲੀਕੇਸ਼ਨ ਦਿੱਤੀ ਆ, ਠੀਕ ਹੈ ਕਿ ਨਹੀਂ ਗੱਲ, ਅਰਜ਼ੀ ਦਿੱਤੀ ਆ, ਫੇਰ ਜਾ ਕੇ ਜਥੇਦਾਰ ਸਾਹਿਬ ਨੇ ਉਹ ਦੋਸ਼ਾਂ ਦੇ ਆਧਾਰ ਤੇ ਅਕਾਲ ਤਖਤ ਸਾਹਿਬ ਤੇ ਬੁਲਾਉਣਾ ਹੁੰਦਾ, ਫਿਰ ਉਸ ਹਿਸਾਬ ਨਾਲ ਉਹਨਾਂ ਸਜ਼ਾ ਸੁਣਾਉਣੀ ਹੁੰਦੀ ਹੈ ਜਾਂ ਉਹਨਾਂ ਮਾਫ ਕਰਨਾ ਹੁੰਦਾ ਪੰਜ ਸਿੰਘ ਸਾਹਿਬਾਨ ਨੇ। ਇਹਨਾਂ ਉਹ ਪਹਿਲਾਂ ਸਾਰਾ ਕੋਈ ਵੀ ਪ੍ਰੋਸੈਸ ਜਿਹੜਾ ਅਡੋਪਟ ਨਹੀਂ ਕੀਤਾ। ਹੁਣ ਗੱਲ ਸਰਕਾਰਾਂ ਦੇ ਪਾਲੇ ਚੋਂ ਨਿਕਲ ਕੇ ਗੱਲ ਸਿੱਖਾਂ ਦੀ ਜਿਹੜੀ ਆ ਸੁਪਰੀਮ ਅਦਾਲਤ ਆ ਅਕਾਲ ਤਖਤ ਸਾਹਿਬ, ਉੱਥੇ ਇਨਸਾਫ ਲਈ ਇਹ ਜਿਹੜੀ ਆ ਬਾਲ ਆ ਗਈ ਆ।
ਵੀ ਜਥੇਦਾਰ ਅਕਾਲ ਤਖਤ ਸਾਹਿਬ ਪੰਜ ਸਿੰਘ ਸਾਹਿਬਾਨ ਕੌਮ ਨੂੰ ਕੋਈ ਐਸਾ ਜਿਹੜਾ ਫੈਸਲਾ ਦੇਣਗੇ ਜਿਹਦੇ ਨਾਲ ਕੌਮ ਦੇ ਮਨਾਂ ਦੇ ਅੰਦਰ ਕੋਈ ਸ਼ਾਂਤੀ ਠੰਡ ਵਰਤੂਗੀ ਤੇ ਅੱਗੇ ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦੇ ਕੇ ਗਾਂਹ ਜਿਹੜਾ ਵੀ ਇਸ ਤਰ੍ਹਾਂ ਦਾ ਕੋਈ ਪੰਥ 'ਚ ਰਹਿ ਕੇ ਬੁੱਕਲ ਦੇ ਸੱਪ, ਪੰਥ ਦੇ ਗਦਾਰ, ਕੋਈ ਐਸੀਆਂ ਗਲਤੀਆਂ ਕਰਨ ਦੀ ਜਿਹੜਾ ਵਾ ਜੁਰਤ ਨਾ ਕਰਨ, ਐਸੀ ਕੋਈ ਮਿਸਾਲੀ ਫੈਸਲਾ, ਮਿਸਾਲੀ ਸਜ਼ਾ ਜਿਹੜੀ ਆ ਅਕਾਲ ਤਖਤ ਸਾਹਿਬ ਤੋਂ ਜਿਹੜੀ ਆ ਸੁਣਾਈ ਜਾਣੀ ਚਾਹੀਦੀ ਆ। ਹੁਣ ਜਿਹੜੀ ਤੁਸੀਂ ਗੱਲ ਕੀਤੀ ਆ ਵੀ ਉਹ ਸਪਸ਼ਟੀਕਰਨ ਦੇ ਗਏ ਆ ਤੇ ਸਿੰਘ ਸਾਹਿਬ ਕੀ ਫੈਸਲਾ ਲੈਣਗੇ, ਇਹ ਤੇ ਸਿੰਘ ਸਾਹਿਬਾਨ ਤੇ ਪੰਜ ਸਿੰਘ ਸਾਹਿਬਾਨ ਦਾ ਅਧਿਕਾਰ ਖੇਤਰ ਆ, ਉਹ ਕੀ ਫੈਸਲਾ ਲੈਂਦੇ ਆ। ਪਰ ਅਸੀਂ ਤੇ ਇਹੀ ਬੇਨਤੀ ਕਰਦੇ ਆ ਕਿ ਗੱਲ ਇਕੱਲੇ ਇਹ ਨਹੀਂ ਆ ਕਿ ਜਿਹੜਾ ਬਾਗੀ ਧੜਾ ਉੱਥੇ ਦੋਸ਼ ਪੱਤਰ ਦੇ ਕੇ ਗਿਆ ਵਾ ਆਪਣੇ ਵਾਸਤੇ ਵੀ ਤੇ ਇਹਨਾਂ ਵਾਸਤੇ ਵੀ, ਵੀ ਅਸੀਂ ਇਹਨਾਂ ਗਲਤੀਆਂ 'ਚ ਸ਼ਾਮਲ ਸਾਂ ਤੇ ਬਾਦਲ ਵੀ, ਬਾਦਲ ਮੁੱਖ ਤੌਰ ਤੇ ਜਿਹੜੇ ਆ ਇਹ ਸ਼ਾਮਲ ਨੇ। ਗੱਲ ਇੰਨੇ ਨਾਲ ਮੁੱਕਣੀ ਨਹੀਂ, ਕਿਉਂਕਿ ਬਾਦਲਾਂ ਦੇ ਇੱਕ ਗੁਨਾਹ ਨਹੀਂ ਆ। ਜਿਵੇਂ ਕੇਸ ਦੇ ਵਿੱਚ ਇੱਕ ਇੱਕ ਬੰਦੇ ਤੇ 20-20 22-22 ਕੇਸ ਚੱਲ ਰਹੇ ਹੁੰਦੇ ਆ, ਜੇ ਇੱਕ ਚੋਂ ਬਰੀ ਵੀ ਹੋ ਜਾਏ ਤਾਂ ਬਾਕੀਆਂ ਚੋਂ ਬਰੀ ਨਹੀਂ ਹੁੰਦਾ, ਉਹ ਜੇਲ੍ਹ ਚੋਂ ਬਾਹਰ ਨਹੀਂ ਆ ਸਕਦਾ, ਉਹ ਦੋਸ਼ ਮੁਕਤ ਨਹੀਂ ਹੁੰਦਾ, ਉਹ ਸਿਰਫ ਇੱਕ ਕੇਸ ਚੋਂ ਮੁਕਤ ਹੁੰਦਾ। ਇਸੇ ਤਰ੍ਹਾਂ ਹੀ ਬਾਦਲਾਂ ਤੇ ਇੱਕ ਕੇਸ ਨਹੀਂ ਆ, ਕਈ ਕੇਸ ਨੇ ਅਕਾਲ ਤਖਤ ਸਾਹਿਬ ਤੇ ਜਿਹੜੇ ਵੱਖ-ਵੱਖ ਜਥੇਬੰਦੀਆਂ ਨੇ ਦੋਸ਼ ਪੱਤਰ ਉੱਥੇ ਜਿਹੜੇ ਆ ਬੇਨਤੀ ਪੱਤਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਦਿੱਤੇ ਆ। ਜਿਵੇਂ ਮੋਟੇ ਤੌਰ ਤੇ ਮੈਂ ਦੱਸਾਂ ਵੀ ਜਥੇਦਾਰ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕੌਂਕੇ ਕਤਲਕਾਂਡ ਦੀ ਇਨਕੁਆਇਰੀ ਜਿਹੜੀ ਆ ਇਹਨਾਂ ਨੇ ਆਪਣੇ ਰਾਜ ਦੇ ਵਿੱਚ ਉਹ ਦਬਾਈ ਰੱਖੀ। ਉਹਦੇ ਜਿਹੜਾ ਕਾਤਲ ਸੀ ਸਵਰਨ ਸਿੰਘ ਘੋੜਨਾ, ਉਹਨੂੰ ਇਹਨਾਂ SSP ਤੇ ਚੰਗੇ ਅਹੁਦਿਆਂ ਤੇ ਜਿਹੜਾ ਵਾ ਲਾਈ ਰੱਖਿਆ। ਇਸੇ ਤਰ੍ਹਾਂ ਹੀ ਨਕੋਦਰ ਗੋਲੀਕਾਂਡ 'ਚ 4 All India Sikh Student Federation ਦੇ ਆਗੂ ਸ਼ਹੀਦ ਹੋ ਗਏ ਸੀ। ਉਹਦੇ ਵਿੱਚ ਵੀ ਹਜ਼ਾਰ ਆਲਮ ਵਰਗੇ, ਦਰਬਾਰਾ ਸਿੰਘ ਗੁਰੂ ਵਰਗੇ, ਜਿਹੜੇ ਇੱਕ ਪ੍ਰਿੰਸੀਪਲ ਸੈਕਟਰੀ ਰਿਹਾ ਵਾ, ਇੱਕ ਇਹਨਾਂ ਦਾ ਮੀਤ akali dal ਦਾ ਪ੍ਰਧਾਨ ਰਿਹਾ ਵਾ। ਸੋ ਇਹ ਵੀ ਦੋਸ਼ ਇਹਨਾਂ ਦੇ ਉੱਤੇ ਆ ਵੀ ਇਹ ਵੀ ਇਨਕੁਆਇਰੀ ਇਹਨਾਂ ਨੇ ਜਿਹੜਾ ਵਾ ਦਬਾਈ ਰੱਖੀ ਤੇ ਇਹਨਾਂ ਦੇ ਜਿਹੜੇ ਸਗੋਂ ਮੁੱਖ ਦੋਸ਼ੀ ਉਹਨਾਂ ਨੂੰ ਵੀ ਸਰਕਾਰਾਂ 'ਚ ਵੱਡੇ ਅਹੁਦਿਆਂ ਨਾਲ ਜਿਹੜਾ ਵਾ ਨਵਾਜਿਆ ਗਿਆ। ਸੋ ਮੈਂ ਸਿੰਘ ਸਾਹਿਬ ਨੂੰ ਇਸ ਤੋਂ ਇਲਾਵਾ ਵੀ ਅਸੀਂ ਇੱਕ ਪੰਥਕ ਧਿਰਾਂ ਵੱਲੋਂ ਮੈਮੋਰੈਂਡਮ ਸ੍ਰੀ ਅਕਾਲ ਤਖਤ ਸਾਹਿਬ ਨੂੰ ਦਿੱਤਾ ਪਿਛਲੇ ਸਮੇਂ, ਜਦੋਂ ਭਾਈ ਗੁਰਦੇਵ ਸਿੰਘ ਕੌਂਕੇ ਸਾਹਿਬ ਦਾ ਸ਼ਹੀਦੀ ਦਿਹਾੜਾ ਸ੍ਰੀ ਅਕਾਲ ਤਖਤ ਸਾਹਿਬ ਤੇ ਪਹਿਲੀ ਵਾਰ ਮਨਾਇਆ ਗਿਆ। ਉਸ ਵੇਲੇ ਅਸੀਂ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੋਸ਼ੀ ਨੇ ਦੋਵੇਂ ਇਹਨਾਂ ਭਾਈ ਗੁਰਦੇਵ ਸਿੰਘ ਕੌਂਕੇ ਵਾਲੀ ਗੱਲ ਦੇ ਵਿੱਚ, ਤੇ ਇਹਨਾਂ ਭਾਈ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆ, ਜਿਹੜਾ ਫਕਰੇ ਕੌਮ ਅਵਾਰਡ ਆ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਵਾਪਸ ਲੈਣਾ ਚਾਹੀਦਾ ਵਾ। ਮੈਂ ਤੇ ਜਥੇਦਾਰ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਇਹ ਫੈਸਲਾ ਸੁਣਾਉਣ ਤੋਂ ਪਹਿਲਾਂ ਵੀ ਜਿਹੜਾ ਪੰਥਕ ਧਿਰਾਂ ਵੱਲੋਂ ਮੈਮੋਰੈਂਡਮ ਦਿੱਤਾ ਗਿਆ, ਬੇਨਤੀ ਪੱਤਰ, ਉਹਦੇ ਤੇ ਵੀ ਅਮਲ ਕਰਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਅਵਾਰਡ ਜਿਹੜਾ ਵਾ ਵਾਪਸ ਲਿਆ ਜਾਣਾ ਚਾਹੀਦਾ ਵਾ।
ਤਾਂ ਕੀ ਲੱਗਦਾ ਕਿ ਜਿਸ ਹਿਸਾਬ ਨਾਲ ਹੁਣ ਸਾਰੀ ਗੱਲ ਜਥੇਦਾਰ ਅਕਾਲ ਤਖਤ ਸਾਹਿਬ ਤੇ ਆ ਗਈ ਹੈ ਜਾਂ ਫਿਰ ਪੰਜ ਸਿੰਘ ਸਾਹਿਬਾਨਾਂ ਤੇ ਆ ਗਈ ਹੈ, ਕੀ ਲੱਗਦਾ ਕਿ ਜਿਸ ਹਿਸਾਬ ਨਾਲ sukhbir badal ਦੇ ਲਈ ਉਹ ਆਉਣ ਵਾਲੇ ਸਮੇਂ 'ਚ 30 ਅਗਸਤ ਨੂੰ ਮੀਟਿੰਗ ਹੈ, ਜੇ ਉਹ ਫੈਸਲਾ ਲੈਂਦੇ ਆ, ਕੀ ਲੱਗਦਾ ਕਿ ਉਹ ਫੈਸਲਾ ਕੌਮ ਨੂੰ ਉਹਨਾਂ ਦਾ ਪਸੰਦ ਆਏਗਾ ਜਾਂ ਫਿਰ ਜੋ ਕੌਮ ਚਾਹੁੰਦੀ ਹੈ ਉਹ ਫੈਸਲਾ ਉਹ ਲੈ ਨਹੀਂ ਸਕਦੇ? ਲੱਗਦਾ ਦੁਵਿਧਾ ਜਥੇਦਾਰਾਂ ਲਈ ਬਹੁਤ ਵੱਡੀ ਹੈ।
ਵੇਖੋ, ਤੁਹਾਡਾ ਸਵਾਲ ਜਿਹੜਾ ਵਾ ਸਮੇਂ ਤੋਂ ਪਹਿਲਾਂ ਦਾ ਵਾ। ਇਹ ਜਥੇਦਾਰ ਸਾਹਿਬ ਹਾਲੇ ਆਪਾਂ ਨੂੰ ਇੰਤਜ਼ਾਰ ਕਰਨਾ ਚਾਹੀਦਾ, ਵੇਟ ਕਰਨੀ ਚਾਹੀਦੀ ਹੈ, ਉਡੀਕ ਕਰਨੀ ਚਾਹੀਦੀ ਹੈ ਸਿੰਘ ਸਾਹਿਬ ਫੈਸਲਾ ਜਿਹੜਾ ਵਾ ਕੀ ਸੁਣਾਉਂਦੇ ਆ। ਦਿੱਤਾ ਗਿਆ ਤੇ ਕੌਮ ਤੱਕ ਰਹੀ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲ, ਪੰਜ ਸਿੰਘ ਸਾਹਿਬਾਨ, ਵੀ ਇਹ ਕਿੰਨਾ ਕੁ ਸਖਤ ਫੈਸਲਾ ਜਿਹੜਾ ਵਾ ਸੁਣਾ ਸਕਦੇ ਆ ਜਿਹੜਾ ਕੌਮ ਦੀਆਂ ਭਾਵਨਾਵਾਂ ਦੇ ਅਨੁਕੂਲ ਹੋਵੇ। ਹੁਣ ਗੱਲ ਆ ਵੀ ਇਹ ਗੱਲ ਮਾਫੀ ਤੱਕ ਨਹੀਂ ਆ, ਹੁਣ ਮਾਫੀਓਂ ਅੱਗੇ ਲੰਘ ਚੁੱਕੀ ਆ, ਕਿਉਂਕਿ ਪੰਜ ਸਿੰਘ ਸਾਹਿਬਾਨ ਦੇ ਹੁਕਮਾਂ ਦੀ ਅਦੋਲੀ ਕੀਤੀ ਗਈ ਆਦੇਸ਼ ਦੀ। ਪੰਜ ਸਿੰਘ ਸਾਹਿਬਾਨ ਨੇ ਉਹਨੂੰ ਦੋਸ਼ੀ ਕਰਾਰ ਦੇ ਕੇ ਤੇ ਉਹਦੀ ਮਾਫੀ ਵਾਪਸ ਲਈ ਆ ਰਾਮ ਰਹੀਮ ਦੀ। ਇਹਨਾਂ ਨੇ ਉਸ ਆਦੇਸ਼ ਦੀ ਉਲੰਘਣਾ ਕੀਤੀ ਆ। ਪੰਜ ਸਿੰਘ ਸਾਹਿਬ ਨੂੰ ਉਲਟਾ ਸੀਐਮ ਹਾਊਸ ਸੱਦਿਆ ਗਿਆ। ਫਿਰ ਅਕਸ਼ੇ ਕੁਮਾਰ ਤੇ ਇੱਕ ਗੁਰਿੰਦਰ ਚੱਢਾ ਬੱਬੇ ਵਾਲੇ, ਉੱਥੇ ਰਾਮ ਰਹੀਮ ਨਾਲ ਮੀਟਿੰਗਾਂ ਹੁੰਦੀਆਂ ਇਹਨਾਂ ਦੀਆਂ ਜਿਹੜੀਆਂ ਨੇ, ਹੈਂ, ਆਦੇਸ਼ ਦੇ ਬਾਵਜੂਦ। ਫਿਰ ਜਥੇਦਾਰ ਕੌਂਕੇ ਸਾਹਿਬ ਵਾਲੀ ਗੱਲ ਆ, ਫਿਰ ਜਿਹੜੀ ਆ ਨਕੋਦਰ ਕਾਂਡ ਦੀ ਇਨਕੁਆਇਰੀ ਦਬਾਉਣ ਵਾਲੀ ਗੱਲ ਆ। ਕਹਿਣ ਤੋਂ ਭਾਵ ਇਹਨਾਂ ਤੇ ਇਲਜ਼ਾਮ ਬੜੇ ਜਿਹੜੇ ਨੇ ਸਖਤ ਨੇ। ਸੋ ਜਥੇਦਾਰ ਸਾਹਿਬ ਨੂੰ ਤਾਂ ਅਸੀਂ ਬੇਨਤੀ ਕਰ ਸਕਦੇ ਹਾਂ, ਠੀਕ ਹੈ ਕਿ ਨਹੀਂ? ਬਾਕੀ ਤਾਂ ਸਾਰਾ ਉਹਨਾਂ ਦਾ ਅਧਿਕਾਰ ਖੇਤਰ ਆ। ਕੌਮ ਦੀ ਇਹ ਕੌਮ ਇਹ ਗੱਲ ਕਹਿ ਰਹੀ ਆ, ਲੋਕ ਸਭਾ ਦੇ ਨਤੀਜਿਆਂ ਨੂੰ, ਵਿਧਾਨ ਸਭਾ ਦੇ ਨਤੀਜਿਆਂ ਨੂੰ ਆਪਣਾ ਸਨਮੁਖ ਰੱਖਦੀ ਹੈ, ਜਿਵੇਂ ਬਾਦਲ ਪਰਿਵਾਰ ਨੂੰ ਸਜ਼ਾ ਤੇ ਸਜ਼ਾ ਦੇ ਰਹੀ ਹੈ ਉਹ। ਪਹਿਲੀ ਗੱਲ ਆ ਵੀ ਕੌਮ ਚਾਹੁੰਦੀ ਆ ਕਿ sukhbir badal akali dal ਦੀ ਪ੍ਰਧਾਨਗੀ ਤੋਂ ਵੱਖ ਹੋਵੇ, ਪਹਿਲੀ ਗੱਲ ਜਿਹੜੀ ਆ ਇਹ ਆ। ਦੂਸਰੀ ਕੌਮ ਦੀ ਭਾਵਨਾ ਇਹ ਆ ਵੀ ਆਪਾਂ ਨਿਰੰਕਾਰੀ ਕਾਂਡ ਨੇ ਇੱਥੇ 1978 'ਚ ਜਿਹੜੀ ਆ ਗੋਲੀ ਕਾਂਡ ਹੋਇਆ ਤੇ 13 ਸਿੰਘ ਸ਼ਹੀਦ ਹੋਏ। ਉਸ ਵੇਲੇ ਹੁਕਮਨਾਮਾ ਜਿਹੜਾ ਵਾ ਸੁਣਾਇਆ ਗਿਆ ਸੀ ਕਿ ਉਹਨਾਂ ਨੂੰ ਪੰਥ ਚੋਂ ਛੇਕ ਦਿੱਤਾ ਗਿਆ ਸੀ, ਉਹਨਾਂ ਦੀ ਰੋਟੀ ਬੇਟੀ ਦੀ ਸਾਂਝ ਪੰਥ ਚੋਂ ਜਿਹੜੀ ਆ ਖਤਮ ਕਰ ਦਿੱਤੀ ਗਈ ਸੀ। ਤੇ sukhbir badal ਦੇ ਤੇ ਉਹਨਾਂ ਨਾਲੋਂ ਵੀ ਵੱਡੇ ਗੁਨਾਹ ਵਾ, ਇੱਕ ਨਹੀਂ ਕਈ ਗੁਨਾਹ ਆ। ਤੇ ਸਾਡੀ ਤੇ ਬੇਨਤੀ ਕਰ ਸਕਦੇ ਹਾਂ ਜਥੇਦਾਰ ਸਾਹਿਬ ਨੂੰ, ਉਹ ਵੀ ਨਿਮਰਤਾ ਪੂਰਵਕ, ਕਿ ਇਹਨਾਂ ਨੂੰ ਜਿਹੜਾ ਵਾ ਬਾਦਲ ਉਹਦੀ ਪ੍ਰਧਾਨਗੀ ਜਿਹੜੀ ਆ ਪਰ ਨੂੰ ਪ੍ਰਧਾਨਗੀ ਤੋਂ ਵੱਖ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਹੁਣ ਗੱਲ ਕੌਮ ਦੀ ਭਾਵਨਾਵਾਂ ਦੀ ਮੈਂ ਗੱਲ ਕਰਨ ਡਿਆ, ਫੈਸਲਾ ਸਿੰਘ ਸਾਹਿਬ ਨੇ ਸੁਣਾਉਣਾ ਸੀ, ਤੇ ਬੇਨਤੀ ਕਰ ਸਕਦੇ ਹਾਂ ਕਿ ਬਾਦਲ ਪਰਿਵਾਰ ਨੂੰ ਜਿਹੜਾ ਵਸਦਾ, ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਜਿੰਨੇ ਉਹਨਾਂ ਦੇ ਗੁਨਾਹ ਆ, ਇੱਕ ਤੇ ਫਖਰੇ ਕੌਮ ਅਵਾਰਡ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋਲੋਂ ਵਾਪਸ ਲਿਆ ਜਾਵੇ, ਦੂਸਰਾ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਵੱਖ ਕਰਕੇ ਤੇ ਪੰਥ ਚੋਂ ਉਹਨੂੰ ਜਿਹੜਾ ਵਾ ਛੇਕ ਦਿੱਤਾ ਜਾਵੇ। ਬਾਕੀ ਵੀ ਜਿਨ੍ਹਾਂ ਦੇ ਜਿੰਨੇ ਜਿੰਨੇ ਗੁਨਾਹ ਆ, ਜਿਹੜੇ ਇਨਵੋਲਵ ਰਹੇ ਆ, ਸਾਰਿਆਂ ਨੂੰ ਪਤਾ ਵਾ, ਉਹਨਾਂ ਦੇ ਪੰਥਕ ਮੰਚ ਤੇ ਪੰਥਕ ਪਲੇਟਫਾਰਮਾਂ ਤੇ 10 ਸਾਲ ਲਈ ਪਾਬੰਦੀ ਲਾ ਦੇਣੀ ਚਾਹੀਦੀ ਆ ਕਿ ਉਹ 10 ਸਾਲ ਲਈ ਕਿਸੇ ਵੀ ਪੰਥਕ ਮੰਚ ਤੇ ਜਿਹੜਾ ਵਾ ਉਹ ਵਿਚਰ ਨਹੀਂ ਸਕਦੇ, ਉੱਥੋਂ ਆਪਣਾ ਕੋਈ ਅਹੁਦਾ ਨਹੀਂ ਲੈ ਸਕਦੇ। ਸੋ ਇਸ ਤਰ੍ਹਾਂ ਦੀ ਜਿਹੜੀ ਆ ਇੱਕ ਮਿਸਾਲੀ ਜਿਹੜੀ ਆ ਸਜ਼ਾ ਜਿਹੜੀ ਆ ਸੁਣਾਈ ਜਾਣੀ ਚਾਹੀਦੀ ਆ, ਤਾਂ ਹੀ ਕੌਮ ਨੇ ਜਿਹੜੀ ਆ ਪ੍ਰਵਾਨ ਕਰਨੀ ਆ। ਕਿਤੇ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਕਿਤੇ ਅਜਿਹਾ ਨਾ ਹੋਵੇ ਕਿ ਫੈਸਲਾ ਅਜਿਹਾ ਸੁਣਾ ਦਿੱਤਾ ਜਾਵੇ ਜਿਵੇਂ ਰਾਮ ਰਹੀਮ ਦੇ ਮੌਕੇ ਹੋਇਆ, ਉਹ ਕੌਮ ਨੇ ਪ੍ਰਵਾਨ ਨਹੀਂ ਕੀਤਾ। ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਫੈਸਲਾ ਸੁਣਾਉਣ ਲੱਗਿਆਂ ਸਮੁੱਚੀਆਂ ਧਿਰਾਂ ਦੇ, ਸਮੁੱਚੇ ਸਿੱਖ ਕੌਮ ਦੇ ਅੰਤਰਰਾਸ਼ਟਰੀ ਪੱਧਰ ਤੇ ਭਾਵਨਾ ਨੂੰ ਮੱਦੇਨਜ਼ਰ ਰੱਖ ਕੇ ਹੀ ਕੋਈ ਅਜਿਹਾ ਪੰਜ ਸਿੰਘ ਸਾਹਿਬਾਂ ਨਾਲੋਂ ਜਿਹੜਾ ਵਾ ਫੈਸਲਾ ਜਿਹੜਾ ਵਾ ਸੁਣਾਉਣਾ ਚਾਹੀਦਾ, ਤਾਂ ਹੀ ਸਿੱਖ ਹਿਰਦੇ ਜਿਹੜੇ ਆ ਸ਼ਾਂਤ ਹੋ ਸਕਦੇ ਆ। ਇਹ ਜਿਹੜੀ ਬਲਦੀ ਅੱਗ ਆ ਸਿੱਖ ਮਨਾਂ ਦੇ ਅੰਦਰ, ਕੌਮ ਦੇ ਅੰਦਰ, ਇਹ ਤਾਂ ਹੀ ਠੰਡੀ ਹੋ ਸਕਦੀ ਆ ਜੇ ਆਪਾਂ ਉਹਨੂੰ ਸਰਖਤ ਲਾਂਘਾ ਦੇਣ ਦੀ ਕੋਸ਼ਿਸ਼ ਕੀਤੀ ਜਾਂ ਕੋਈ ਢਿੱਲਾ ਫੈਸਲਾ ਆ ਗਿਆ, ਉਹ ਕੌਮ ਨੇ ਪ੍ਰਵਾਨ ਨਹੀਂ ਕਰਨਾ।
ਦੂਜੇ ਪਾਸੇ ਜੇ ਗੱਲ ਕਰੀਏ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਵੀ ਸਪਸ਼ਟੀਕਰਨ ਦਿੱਤਾ ਗਿਆ ਹੈ ਇਸ਼ਤਿਹਾਰਾਂ ਦੇ ਮਾਮਲੇ ਦੇ ਵਿੱਚ, ਤੇ ਉਹ ਮੁੱਖ ਸਕੱਤਰ ਜਿਹੜੇ ਉਸ ਵੇਲੇ ਹਰਚਰਨ ਸਿੰਘ ਸੀ ਜਾਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਸੀ, ਉਹਨਾਂ ਦੇ ਉੱਪਰ ਸਭ ਕੁਝ ਸੁੱਟ ਦਿੱਤਾ ਗਿਆ, ਜਿਹੜੇ ਇਸ ਵੇਲੇ ਦੋਵੇਂ ਹੀ ਇਸ ਦੁਨੀਆ ਦੇ ਵਿੱਚ ਮੌਜੂਦ ਨਹੀਂ।
ਵੇਖੋ, ਭਾਵੇਂ ਜਿਉਂਦੇ ਵੀ ਹੋਣ, ਪੰਜ ਸਿੰਘ ਸਾਹਿਬਾਨਾਂ ਨੂੰ ਸੀਐਮ ਹਾਊਸ ਸੱਦਿਆ ਗਿਆ, ਫੈਸਲਾ ਤਾਂ ਉੱਥੇ ਸੁਣਾਇਆ ਗਿਆ ਵੀ ਉਹਨੂੰ ਮਾਫ ਕਰੋ। ਉਦੋਂ ਬਾਅਦ ਸੀਐਮ ਹਾਊਸ ਚੋਂ ਹੀ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਨੂੰ ਆਰਡਰ ਆਉਂਦਾ ਵਾ ਕਿ ਇਸ਼ਤਿਹਾਰ ਦੇ ਕੇ ਇਹਨੂੰ ਜਸਟੀਫਾਈ ਵੀ ਕਰੋ ਵੀ ਇਹ ਫੈਸਲਾ ਜਿਹੜਾ ਵਾ ਸਹੀ ਆ। ਇਹਦੇ ਵਾਸਤੇ ਨਾ ਅਵਤਾਰ ਸਿੰਘ ਮੱਕੜ ਦੋਸ਼ੀ ਆ, ਨਾ ਸਰਦਾਰ ਚਰਨ ਸਿੰਘ ਦਿੱਲੀ ਦੋਸ਼ੀ ਆ। ਇਹਦੇ ਲਈ ਕੱਲਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਵੱਡਾ ਪ੍ਰਕਾਸ਼ ਸਿੰਘ ਬਾਦਲ ਦੋਸ਼ੀ ਆ, ਜਿਨ੍ਹਾਂ ਦੇ ਆਦੇਸ਼ਾਂ ਤੇ ਮੱਕੜ ਨੂੰ ਤੇ ਸਰਦਾਰ ਹਰਚਰਨ ਸਿੰਘ ਨੂੰ ਉਹ 90 ਲੱਖ ਦੇ ਇਸ਼ਤਿਹਾਰ ਜਿਹੜੇ ਆ ਉਹ ਦੇਣੇ ਪਏ ਅਖਬਾਰਾਂ ਨੂੰ। ਮੈਂ ਇਹ ਗੱਲ ਕਹੂੰਗਾ ਵੀ ਸਰਦਾਰ ਸੁਖਬੀਰ ਸਿੰਘ ਸਿੰਘ ਸਾਹਿਬ, ਗਿਆਨੀ ਰਘਬੀਰ ਸਿੰਘ ਜੀ jathedar ਸ੍ਰੀ ਅਕਾਲ ਤਖਤ ਸਾਹਿਬ ਨੂੰ ਮੈਂ ਬੇਨਤੀ ਕਰੂੰ ਨਿਮਰਤਾ ਸਾਥ ਕਿ ਉਹ ਸੁਖਬੀਰ ਸਿੰਘ ਬਾਦਲ ਨੂੰ ਆਦੇਸ਼ ਦੇਣ ਕਿ ਜੇ ਜਿੱਦਾਂ ਤੁਸੀਂ ਪੰਜ ਸਿੰਘ ਸਾਹਿਬਾਨਾਂ ਨੂੰ ਉੱਥੇ ਸੀਐਮ ਹਾਊਸ ਦੀ ਸਰਕਾਰੀ ਕੋਠੀ ਸੱਦਿਆ, ਉੱਥੇ ਮਾਫੀ ਦੇ ਆਦੇਸ਼ ਚਾੜੇ ਤੁਸੀਂ, ਅਕਸ਼ੇ ਕੁਮਾਰ ਦੀ ਕੋਠੀ ਤੁਹਾਡੀ ਰਾਮ ਰਹੀਮ ਨਾਲ ਜਿਹੜੀ ਆ ਡੀਲ ਹੁੰਦੀ ਆ, ਇਹ ਵੀ ਜਿਹੜੇ ਆ ਸੁਖਬੀਰ ਸਿੰਘ ਬਾਦਲ ਤੇ ਵੱਡੇ ਬਾਦਲ ਦੀਆਂ ਹਦਾਇਤਾਂ ਤੇ ਹੀ ਮੱਕੜ ਤੇ ਹਰਚੰਦ ਸਿੰਘ ਦਿੱਲੀ ਨੇ ਇਸ਼ਤਿਹਾਰ ਦਿੱਤੇ ਆ। ਇਹ ਜਿਹੜਾ ਵਾ ਮੱਕੜ ਜਾਂ ਹਰਚੰਦ ਸਿੰਘ ਦਿੱਲੀ ਦੇ ਕੋਟੇ 'ਚ ਨਾ ਪਾਇਆ 90 ਲੱਖ ਪਾਇਆ ਜਾਵੇ, ਇਹ ਬਾਦਲ ਪਰਿਵਾਰ ਦੇ ਕੋਟੇ ਦੇ ਵਿੱਚ ਆਉਂਦਾ ਵਾ। ਇਹ ਬਾਦਲ ਪਰਿਵਾਰ ਸੁਖਬੀਰ ਸਿੰਘ ਬਾਦਲ ਜਿਹੜਾ ਵਾ ਸ਼੍ਰੋਮਣੀ ਕਮੇਟੀ ਦੇ ਕੋਟੇ ਦੇ ਵਿੱਚ 90 ਲੱਖ ਰੁਪਈਆ ਜਿਹੜਾ ਵਾ ਜਮ੍ਹਾਂ ਜਿਹੜਾ ਵਾ ਕਰਵਾਵੇ, ਕਿਉਂਕਿ ਹਰ ਫੈਸਲਾ ਤੇ ਬਾਦਲ ਪਰਿਵਾਰ ਦੀ ਕੋਠੀ 'ਚ ਆਉਂਦਾ ਵਾ। ਤੇ ਜੇ ਦੇਣ ਦੀ ਗੱਲ ਆ, ਲੈਣ ਦੀ ਗੱਲ ਆ ਤੇ ਉਹ ਅਸੀਂ ਹਾਜ਼ਰ ਆ। ਜੇ ਦੇਣ ਦੀ ਗੱਲ ਆ ਤੇ ਉਹ ਮੱਕੜ ਦਵੇ, ਉਹ ਇਸ ਦੁਨੀਆ 'ਚ ਨਹੀਂ, ਉਹ ਹਰਚੰਦ ਸਿੰਘ ਦਿੱਲੀ ਦਵੇ, ਉਹ ਇਸ ਦੁਨੀਆ 'ਚ ਨਹੀਂ। ਇਹ ਬਾਦਲ ਪਰਿਵਾਰ ਨੂੰ ਹੀ ਇਹ 90 ਲੱਖ ਜਿਹੜਾ ਵਾ ਗੁਰੂ ਦੀ ਗੋਲਕ 'ਚ ਸ਼੍ਰੋਮਣੀ ਕਮੇਟੀ ਦੇ ਅਕਾਊਂਟ 'ਚ ਪੈਸੇ ਜਿਹੜੇ ਆ ਜਮ੍ਹਾਂ ਕਰਾਉਣੇ ਚਾਹੀਦੇ ਆ ਤੇ ਸਿੰਘ ਸਾਹਿਬ ਨੂੰ ਆਦੇਸ਼ ਦੇਣਾ ਚਾਹੀਦਾ ਹੈ।
ਮਤਲਬ ਆਦੇਸ਼ ਸਾਰੇ ਕੋਠੀਓਂ ਨਿਕਲੇ ਆ, ਉਹ ਜਿਸ ਵੇਲੇ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਸੀ, ਨਾਮ ਭਾਵੇਂ ਅਲੱਗ-ਅਲੱਗ ਅੱਗੋਂ ਸੁੱਟਦੇ।
ਉਹ ਜਿਹਦੇ ਮਰਜ਼ੀ ਰੱਖੋ ਤੁਸੀਂ, ਉਹ ਜਿਹਦੇ ਮਰਜ਼ੀ। ਸੋ ਮੇਰੀ ਤੇ ਇਹ ਬੇਨਤੀ ਆ ਵੀ ਪੰਜ ਸਿੰਘ ਸਾਹਿਬ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਆ ਵੀ ਕੌਮ ਜਿਹੜਾ ਸਰਕਾਰਾਂ ਫੈਸਲਾ ਨਹੀਂ ਕਰ ਸਕੀਆਂ, ਕੋਈ ਇਨਸਾਫ ਕੌਮ ਨੂੰ ਨਹੀਂ ਦੇ ਸਕਦੀਆਂ, ਇਹ ਤੁਹਾਡੀ ਅਦਾਲਤ 'ਚ ਫੈਸਲਾ ਵਾ, ਕੋਈ ਢਿੱਲਾ ਫੈਸਲਾ ਨਾ ਸੁਣਾਇਓ, ਫੈਸਲਾ ਉਹ ਸੁਣਾਇਓ ਜੋ ਸਮੁੱਚੀ ਸਿੱਖ ਕੌਮ ਦੀਆਂ ਭਾਵਨਾ ਅਨੁਸਾਰ ਹੋਵੇ ਤੇ ਸਿਧਾਂਤਾਂ ਅਨੁਸਾਰ ਹੋਵੇ ਤੇ ਮਿਸਾਲੀ ਸਜ਼ਾ ਹੋਵੇ। ਇਹ ਕੋਈ ਆਮ ਦੋਸ਼ ਨਹੀਂ ਆ, ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ ਤੇ ਇਹਨਾਂ ਦੀ ਸਰਕਾਰ 'ਚ ਹੋਈ ਤੇ ਅਗਲੇ ਚੈਲੰਜ ਕਰਕੇ ਕਿਹਾ ਵੀ ਅਸੀਂ ਤੁਹਾਡਾ ਗੁਰੂ ਚੱਕ ਲਿਆ, ਤੁਹਾਡੇ ਜ਼ਰੂਰਤ ਆ ਤੇ ਤੁਸੀਂ ਜਿਹੜਾ ਵਾ ਸਾਥੋਂ ਲੈ ਲਓ, ਜਾਂ ਅਸੀਂ ਇੰਜ ਕਰਾਂਗੇ, ਜੇ ਕਰਾਂਗੇ, ਉਹ ਕਰਾਂਗੇ। ਸੋ ਇਹ ਲਲਕਾਰ ਕੇ ਹੋਇਆ ਤੇ ਇਹਨਾਂ ਨੇ ਜਿਹੜਾ ਵਾ ਦੋਸ਼ੀ ਫੜ ਨਹੀਂ ਸਕੇ। ਇਹ ਕਿਤੇ ਅੱਜ ਤੱਕ ਬਾਦਲ ਪਰਿਵਾਰ ਬਰਗਾੜੀ ਨਹੀਂ, ਇਹ ਬੁਰਜ ਜਵਾਹਰ ਸਿੰਘ ਵਾਲੇ ਨਹੀਂ ਜਾ ਸਕਿਆ ਜਿੱਥੋਂ ਮਹਾਰਾਜ ਦਾ ਸਰੂਪ ਜਿਹੜਾ ਵਾ ਚੋਰੀ ਹੋਇਆ ਵਾ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਇਹ ਸਨ ਮਨਜੀਤ ਸਿੰਘ ਭੋਮਾ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜਿਹੜਾ ਚੇਅਰਮੈਨ। ਸੋ ਇਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜੋ ਗਲਤੀਆਂ ਹੋਈਆਂ ਉਹ ਸੁਖਬੀਰ ਸਿੰਘ ਬਾਦਲ ਅਤੇ ਪ੍ਰਕਾਸ਼ ਸਿੰਘ ਬਾਦਲ, ਜਿਸ ਵੇਲੇ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਸੀ, ਉਹਨਾਂ ਦੀ ਕੋਠੀ ਚੋਂ ਫੈਸਲੇ ਆਏ। ਸੋ 30 ਤਰੀਕ ਨੂੰ ਜਿਹੜੀ ਜਥੇਦਾਰ ਅਕਾਲ ਤਖਤ ਦੀ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੈ, ਉਹਦੇ ਵਿੱਚ ਉਹ ਜੋ ਵੀ ਫੈਸਲਾ ਲੈਣ, ਕੌਮ ਦੀ ਜਿਹੜੇ ਸਾਰੇ ਗੱਲਾਂ ਨੂੰ ਧਿਆਨ ਰੱਖ ਕੇ, ਜੋ ਜੋ ਗਲਤੀਆਂ ਦੁਹਰਾਈਆਂ ਗਈਆਂ, ਜਿਹੜੀਆਂ ਬੇਅਦਬੀਆਂ ਹੋਈਆਂ, ਉਹਨਾਂ ਨੂੰ ਸਾਰੀ ਗੱਲਾਂ ਨੂੰ ਧਿਆਨ ਰੱਖ ਕੇ ਕੋਈ ਇਹੋ ਜਿਹਾ ਫੈਸਲਾ ਸੁਣਾਉਣ ਜਿਹੜੇ ਕੌਮ ਨੂੰ ਵੀ ਉਹ ਫੈਸਲਾ ਮਨਜ਼ੂਰ ਹੋਵੇ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।